ਮੈਂ ਦੋ ਹਜ਼ਾਰ ਚੌਦਾਂ ਤੋਂ ਆਪਣੇ ਖੇਤਾਂ ਦੇ ਵਿੱਚ ਬਗੈਰ ਅੱਗ ਲਗਾਏ ਮਤਲਬ ਕਿ ਵੀ ਕਣਕ ਦੀ ਬਿਜਾਈ ਕਰ ਰਿਹਾ। ਪਹਿਲੇ ਸਾਲ ਜਦੋਂ ਅਸੀਂ ਸ਼ੁਰੂ ਕੀਤਾ ਸੀ, ਅਸੀਂ ਅੱਠ ਏਕੜ ਤੋਂ ਸਟਾਰਟ ਕੀਤਾ ਸੀ ਤੇ ਪਹਿਲੇ ਸਾਲ ਆਪਦਾ ਵੀ ਤਜਰਬਾ ਘੱਟ ਸੀਗਾ ਤੇ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਲੱਗ ਗਿਆ ਦੂਜੇ ਪਾਣੀ ਲਾਉਣ ਵੇਲੇ, ਉਦੋਂ ਦਿੱਕਤ ਆਈ। ਇੱਕ ਵਾਰੀ ਤਾਂ ਇਹ ਲੱਗਦਾ ਸੀਗਾ ਉਦੋਂ ਵੀ ਕਣਕ ਖਰਾਬ ਹੋ ਚੱਲੀ, ਤੇ ਪਰ ਨਹੀਂ, ਉਹਨਾਂ ਨੇ ਦੋ ਕੁ ਸਪਰੇਆਂ ਕਰਵਾਈਆਂ, ਕਣਕ ਠੀਕ ਹੋ ਗਈ। ਮੁੜ ਕੇ ਤੇ ਆਪਦਾ ਵੀ ਤਜਰਬਾ ਹੋ ਗਿਆ। ਧੂੰਆਂ ਸ਼ਾਮ ਨੂੰ ਐਕਸੀਡੈਂਟ ਵੀ ਕਰਵਾਉਂਦਾ, ਠੀਕ ਹੈ, ਤੇ ਅੱਖਾਂ ਮੱਚੀ ਜਾਂਦੀਆਂ ਨੇ ਤੇ ਬੱਚੇ, ਬਜ਼ੁਰਗ, ਮਾਤਾਵਾਂ, ਤੇ ਇਹਨਾਂ ਦਾ ਸ਼ਾਮ ਨੂੰ ਤਾਂ ਤੁਸੀਂ ਦੇਖ ਲਓ ਵੀ ਪਿੰਡਾਂ ਦੇ ਵਿੱਚ ਰਹਿਣਾ ਮੁਸ਼ਕਲ ਹੋ ਜਾਂਦਾ। ਇੱਕ ਪਾਸੇ ਤੁਸੀਂ ਅੱਗ ਲਾ ਕੇ ਕਣਕ ਦੀ ਬਿਜਾਈ ਕਰਦੇ ਹੋ ਤਾਂ ਤੁਹਾਡਾ ਤਿੰਨ ਹਜ਼ਾਰ ਤੋਂ ਪੈਂਤੀ ਸੌ ਰੁਪਏ ਪਰ ਏਕੜ ਮਤਲਬ ਕਿ ਵੀ ਡੀਜ਼ਲ ਦੀ ਕੰਜੰਪਸ਼ਨ ਹੁੰਦੀ ਹੈ, ਖਪਤ ਹੁੰਦੀ ਹੈ। ਜੇ ਤੁਸੀਂ ਬਿਨਾਂ ਅੱਗ ਲਾਏ ਤੋਂ ਸਿੱਧੀ ਬਿਜਾਈ ਕਰਦੇ ਹੋ, ਜੇ ਹੈਪੀ ਸੀਡਰ ਨਾਲ ਜਾਂ ਸਮਾਰਟ ਸੀਡਰ ਨਾਲ ਤੁਸੀਂ ਬਿਜਾਈ ਕਰਦੇ ਹੋ ਤਾਂ ਤੁਹਾਡਾ ਪੰਜ ਪੰਜ ਸੌ ਤੋਂ ਲੈ ਕੇ ਛੇ ਸੌ ਰੁਪਏ ਤੱਕ ਦਾ ਡੀਜ਼ਲ ਪ੍ਰਤੀ ਏਕੜ ਲੱਗਦਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਠੀਕ ਹੈ, ਤੇ ਸਾਨੂੰ ਉਸ ਪਾਸੇ ਵੀ ਚੱਲਣਾ ਚਾਹੀਦਾ। ਬਾਬੇ ਨਾਨਕ ਦਾ ਉਪਦੇਸ਼ ਹੈ ਵੀ ਤੁਸੀਂ ਕਿਰਤ ਕਰੋ, ਨਾਮ ਜਪੋ ਨਾ। ਤੇ ਵੀ ਕਿਉਂ ਅੱਗ ਲਾਉਂਦੇ ਹਾਂ ਅਸੀਂ? ਫਿਰ ਅੱਗ ਲਾ ਕੇ ਅਸੀਂ ਪਵਨ ਵੀ ਖਰਾਬ ਕਰਦੇ ਹਾਂ, ਪਾਣੀ ਨੂੰ ਵੀ ਦੂਸ਼ਿਤ ਕਰਦੇ ਹਾਂ ਤੇ ਧਰਤੀ ਮਾਂ ਦੀ ਜਿਹੜੀ ਸਿਹਤ ਹੈ ਉਹਦੇ ਨਾਲ ਵੀ ਖਿਲਵਾੜ ਕਰਦੇ ਹਾਂ। ਸਰਕਾਰ ਵੱਲੋਂ ਦੇਖੋ ਅੱਸੀ ਪਰਸੈਂਟ ਸਬਸਿਡੀ ਤੇ ਜਿਹੜੀ ਸੈਂਟਰ ਗੌਰਮੈਂਟ ਦੇ ਨਾਲ ਮਿਲ ਕੇ ਦੇ ਰਹੀ ਹੈ punjab sarkar. ਇੱਕ punjab sarkar ਦੀ ਆਪਣੀ ਸਕੀਮ ਹੈਗੀ ਆ ਸਵੈਮ ਦੇ ਵਿੱਚ, ਉਹ ਪੰਜਾਹ ਪਰਸੈਂਟ ਸਬਸਿਡੀ ਤੇ ਮਸ਼ੀਨਰੀ ਮੁਹੱਈਆ ਕਰਾ ਰਹੀ ਆ। ਪਰ ਲੋਕਾਂ ਦੀ ਇੱਕ ਆਦਤ ਬਣੀ ਹੋਈ ਹੈ ਵੀ ਮਸ਼ੀਨਰੀ ਵੀ ਲੈ ਲੈਂਦੇ ਆ ਸਬਸਿਡੀ ਤੇ, ਠੀਕ ਹੈ, ਤੇ ਉਹ ਤੋਂ ਬਾਅਦ ਅੱਗ ਵੀ ਲਗਾ ਦਿੰਦੇ ਆ। ਛੋਟਾ ਫਾਰਮਰ ਵੀ ਦਿਮਾਗ 'ਚ ਇਹ ਗੱਲ ਬਿਠਾ ਲੈਂਦਾ ਵੀ ਯਾਰ ਜਦੋਂ ਇਹ ਅੱਗ ਲਾ ਕੇ ਮਸ਼ੀਨਰੀ ਵੀ ਲੈ ਲਈ ਇਹਨੇ ਤੇ ਇਹ ਅੱਗ ਵੀ ਲਗਾਈ ਜਾਂਦਾ, ਵੀ ਮੈਨੂੰ ਤਾਂ ਮਿਲਿਆ ਵੀ ਕੁਛ ਨਾ। ਉਹਨੂੰ ਦੇਖ ਕੇ ਫਿਰ ਵੱਡੇ ਕਿਸਾਨ ਨੂੰ ਦੇਖ ਕੇ ਫਿਰ ਛੋਟਾ ਫਾਰਮਰ ਵੀ ਅੱਗ ਲਾਈ ਜਾਂਦਾ। ਮੇਰਾ ਨਾਮ ਗੁਰਿੰਦਰ ਸਿੰਘ, ਸਨ ਆਫ ਸਰਦਾਰ ਸਿਕੰਦਰ ਸਿੰਘ, ਪਿੰਡ ਕਲੋਈ। ਮੈਂ ਦੋ ਹਜ਼ਾਰ ਚੌਦਾਂ ਤੋਂ ਆਪਣੇ ਖੇਤਾਂ ਦੇ ਵਿੱਚ ਬਗੈਰ ਅੱਗ ਲਗਾਏ ਮਤਲਬ ਕਿ ਵੀ ਕਣਕ ਦੀ ਬਿਜਾਈ ਕਰ ਰਿਹਾ ਤੇ ਝੋਨੇ ਦੇ ਆਪਣੇ ਸੌਰੀ ਕਣਕ ਦੇ ਨਾੜ ਨੂੰ ਮੈਂ ਦੋ ਹਜ਼ਾਰ ਨੌ ਤੋਂ ਅੱਗ ਨਹੀਂ ਲਾਈ ਤੇ ਇਹ ਦੋ ਹਜ਼ਾਰ ਚੌਦਾਂ ਤੋਂ ਝੋਨੇ ਦੀ ਪਰਾਲੀ ਨੂੰ ਵੀ ਅੱਗ ਬੰਦ ਕਰਕੇ ਅਸੀਂ ਸਿੱਧੀ ਬਿਜਾਈ ਹੈਪੀ ਸੀਡਰ ਨਾਲ ਤੇ ਸਮਾਰਟ ਸੀਡਰ ਨਾਲ, ਜਾਂ ਇਸ ਵਾਰੀ ਅਸੀਂ ਪਿਛਲੇ ਸਾਲ ਵੀ ਕੁਛ ਵਾਹਣ ਦੇ ਵਿੱਚ ਕੀਤਾ ਸੀ ਤੇ ਇਸ ਵਾਰੀ ਵੀ ਮੈਂ ਵੀਹ ਏਕੜ ਦੇ ਵਿੱਚੋਂ ਗੰਢਾ ਬਣਾ ਕੇ ਚੁਕਾਇਆ ਤੇ ਕਣਕ ਦੀ ਬਿਜਾਈ ਕਰ ਰਿਹਾ।
ਸ਼ੁਰੂਆਤ ਦੇ ਵਿੱਚ ਜਦੋਂ ਤੁਸੀਂ ਅੱਗ ਲਗਾਉਣੀ ਛੱਡੀ ਹੈ, ਸਿੱਧੀ ਬਿਜਾਈ ਕਰਨ ਲੱਗੇ ਹੋ, ਉਦੋਂ ਕੋਈ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਆਪਾਂ ਨੂੰ?
ਨਹੀਂ, ਥੋੜ੍ਹੀ ਬਹੁਤ ਪਹਿਲੇ ਸਾਲ ਜਦੋਂ ਅਸੀਂ ਸ਼ੁਰੂ- ਸ਼ੁਰੂ ਕੀਤਾ ਸੀ, ਅਸੀਂ ਅੱਠ ਏਕੜ ਤੋਂ ਸਟਾਰਟ ਕੀਤਾ ਸੀ ਤੇ ਪਹਿਲੇ ਸਾਲ ਆਪਦਾ ਵੀ ਤਜਰਬਾ ਘੱਟ ਸੀਗਾ ਤੇ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਲੱਗ ਗਿਆ ਦੂਜੇ ਪਾਣੀ ਲਾਉਣ ਵੇਲੇ, ਉਦੋਂ ਦਿੱਕਤ ਆਈ। ਪਰ ਧੰਨਵਾਦ ਡਾਕਟਰ ਬੂਟਾ ਸਿੰਘ ਰਮਾਣਾ ਜੀ ਦਾ ਤੇ ਕੇ ਵੀ ਕੇ ਵਾਲੇ ਡਾਕਟਰ ਮਨਦੀਪ ਸਿੰਘ ਹੋਰਾਂ ਦਾ, ਜਿਨ੍ਹਾਂ ਨੇ ਸਾਨੂੰ ਮੋਟੀਵੇਟ ਕਰਕੇ ਇਸ ਪਾਸੇ ਲਾ ਲਿਆ ਤੇ ਉਹਨਾਂ ਨੇ ਸਾਡੀ ਸਪੋਰਟ ਵੀ ਕੀਤੀ। ਮਤਲਬ ਕਿ ਮੈਂ ਇਹ ਕਹੂੰਗਾ ਵੀ ਸਾਡੀ ਇੱਕ ਵਾਰੀ ਤਾਂ ਇਹ ਲੱਗਦਾ ਸੀਗਾ ਉਦੋਂ ਵੀ ਕਣਕ ਖਰਾਬ ਹੋ ਚੱਲੀ ਤੇ ਪਰ ਨਹੀਂ, ਉਹਨਾਂ ਨੇ ਦੋ ਕੁ ਸਪਰੇਆਂ ਕਰਵਾਈਆਂ, ਕਣਕ ਠੀਕ ਹੋ ਗਈ। ਮੁੜ ਕੇ ਇਹ ਆਪਦਾ ਵੀ ਤਜਰਬਾ ਹੋ ਗਿਆ ਤੇ ਫਿਰ ਠੀਕ ਰਿਹਾ। ਉਸ ਤੋਂ ਬਾਅਦ ਨਹੀਂ।
ਕੀ ਨੁਕਸਾਨ ਨੇ ਅੱਗ ਲਗਾਉਣ ਦੇ?
ਨੁਕਸਾਨ ਤਾਂ ਹੁਣ ਆਪਾਂ ਦੇਖ ਹੀ ਰਹੇ ਹਾਂ, ਬਿਮਾਰੀਆਂ ਦਾ ਕਾਰਨ ਬਣਦੀ ਹੈ ਅੱਗ, ਧੂੰਆਂ ਸ਼ਾਮ ਨੂੰ ਐਕਸੀਡੈਂਟ ਵੀ ਕਰਵਾਉਂਦਾ, ਠੀਕ ਹੈ, ਤੇ ਅੱਖਾਂ ਮੱਚੀ ਜਾਂਦੀਆਂ ਨੇ ਤੇ ਬੱਚੇ, ਬਜ਼ੁਰਗ, ਮਾਤਾਵਾਂ ਤੇ ਇਹਨਾਂ ਦਾ ਸ਼ਾਮ ਨੂੰ ਤਾਂ ਤੁਸੀਂ ਦੇਖ ਲਓ ਵੀ ਪਿੰਡਾਂ ਦੇ ਵਿੱਚ ਰਹਿਣਾ ਮੁਸ਼ਕਲ ਹੋ ਜਾਂਦਾ। ਨੁਕਸਾਨ ਹੀ ਨੁਕਸਾਨ ਹੈਗੇ ਆ ਤੇ ਖੇਤੀ ਖਰਚੇ ਵੀ ਵੱਧਦੇ ਆ ਇਹਦੇ ਨਾਲ। ਜੇ ਤੁਸੀਂ ਅੱਗ ਲਾ ਕੇ ਮਤਲਬ ਇਹ ਕਣਕ ਦੀ ਬਿਜਾਈ ਕਰਦੇ ਹੋ, ਇੱਕ ਪਾਸੇ ਤੁਸੀਂ ਅੱਗ ਲਾ ਕੇ ਕਣਕ ਦੀ ਬਿਜਾਈ ਕਰਦੇ ਹੋ ਤਾਂ ਤੁਹਾਡਾ ਤਿੰਨ ਹਜ਼ਾਰ ਤੋਂ ਪੈਂਤੀ ਸੌ ਰੁਪਏ ਪਰ ਏਕੜ ਮਤਲਬ ਕਿ ਵੀ ਡੀਜ਼ਲ ਦੀ ਕੰਜੰਪਸ਼ਨ ਹੁੰਦੀ ਹੈ, ਖਪਤ ਹੁੰਦੀ ਹੈ। ਜੇ ਤੁਸੀਂ ਬਿਨਾਂ ਅੱਗ ਲਾਏ ਤੋਂ ਸਿੱਧੀ ਬਿਜਾਈ ਕਰਦੇ ਹੋ, ਜੇ ਹੈਪੀ ਸੀਡਰ ਨਾਲ ਜਾਂ ਸਮਾਰਟ ਸੀਡਰ ਨਾਲ ਤੁਸੀਂ ਬਿਜਾਈ ਕਰਦੇ ਹੋ ਤਾਂ ਤੁਹਾਡਾ ਪੰਜ ਪੰਜ ਸੌ ਤੋਂ ਲੈ ਕੇ ਛੇ ਸੌ ਰੁਪਏ ਤੱਕ ਦਾ ਡੀਜ਼ਲ ਪ੍ਰਤੀ ਏਕੜ ਲੱਗਦਾ ਤੇ ਉਹਦੇ ਨਾਲ ਬਿਜਾਈ ਹੋ ਜਾਂਦੀ ਹੈ। ਜੇ ਹੁਣ ਮੈਂ ਜਿਵੇਂ ਗੰਢਾਂ ਬਣਾ ਕੇ ਮਤਲਬ ਕਿ ਵਿੱਚ ਚੁਕਾ ਕੇ ਪਰਾਲੀ ਬਿਜਾਈ ਕਰ ਰਿਹਾ, ਇਹਦੇ ਥੋੜ੍ਹਾ ਜਿਹਾ ਖਰਚਾ ਵੱਧ ਜਾਊਗਾ, ਪਰ ਮਤਲਬ ਕਿ ਵੀ ਠੀਕ ਹੈ ਇਹਦੇ ਨਾਲ, ਪਰ ਆਪਾਂ ਨੂੰ ਸੰਤੁਸ਼ਟੀ ਹੈ ਵੀ ਅਸੀਂ ਅੱਗ ਨਹੀਂ ਲਾਉਂਦੇ, ਵਧੀਆ ਨਾ ਲਾਣੀ।
ਹਾਂਜੀ,
ਤੇ ਆਪਾਂ ਦੂਜੀ ਗੱਲ ਇਹ ਹੈਗੀ ਹੈ ਵੀ ਆਪਾਂ ਦੇਖੋ ਪਿੰਡਾਂ ਦੇ ਵਿੱਚ ਬਹੁ ਗਿਣਤੀ ਫਾਰਮਰ ਨੇ ਜਿਹੜੇ, ਤੇ ਚਲੋ ਸਾਰੇ ਪਿੰਡਾਂ ਦੇ ਲੋਕ ਤਕਰੀਬਨ ਆਪਾਂ ਪੰਜਾਬੀ ਗੁਰਬਾਣੀ ਨੂੰ ਮੰਨਦੇ ਹਾਂ ਤੇ ਅਸੀਂ ਤਾਂ ਉਸ ਗੱਲ ਤੇ ਅਮਲ ਕਰਨ ਵਾਲੇ ਹੈਗੇ ਆ ਵੀ ਸਵੇਰੇ ਬਾਬਾ ਜੀ ਤੋਂ ਪਾਠ ਕਰਦੇ ਹਾਂ ਤਾਂ ਸੁਣਦੇ ਹਾਂ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਠੀਕ ਹੈ, ਤੇ ਸਾਨੂੰ ਉਸ ਪਾਸੇ ਵੀ ਚੱਲਣਾ ਚਾਹੀਦਾ। ਬਾਬੇ ਨਾਨਕ ਦਾ ਉਪਦੇਸ਼ ਹੈ ਵੀ ਤੁਸੀਂ ਕਿਰਤ ਕਰੋ, ਨਾਮ ਜਪੋ ਨਾ। ਤੇ ਵੀ ਕਿਉਂ ਅੱਗ ਲਾਉਂਦੇ ਹਾਂ ਅਸੀਂ? ਫਿਰ ਅੱਗ ਲਾ ਕੇ ਅਸੀਂ ਪਵਨ ਵੀ ਖਰਾਬ ਕਰਦੇ ਹਾਂ, ਪਾਣੀ ਨੂੰ ਵੀ ਦੂਸ਼ਿਤ ਕਰਦੇ ਹਾਂ ਤੇ ਧਰਤੀ ਮਾਂ ਦੀ ਜਿਹੜੀ ਸਿਹਤ ਹੈ ਉਹਦੇ ਨਾਲ ਵੀ ਖਿਲਵਾੜ ਕਰਦੇ ਹਾਂ। ਤੇ ਇੱਕ ਹੈਗਾ ਵੀ ਇਸ ਧਰਤੀ ਦੇ ਉੱਤੇ ਜਦੋਂ ਆਪਾਂ ਫਸਲ ਕੱਟ ਲੈਂਦੇ ਹਾਂ ਜਾਂ ਫਸਲ ਖੜ੍ਹੀ ਹੈ, ਖੜ੍ਹੀ ਫਸਲ ਤੋਂ ਬਾਅਦ ਕੱਟਣ ਤੋਂ ਬਾਅਦ ਮੰਨ ਕੇ ਤੁਸੀਂ ਨੰਗੀ ਅੱਖ ਨਾਲ ਦੇਖ ਸਕਦੇ ਹੋ ਵੀ ਇਹਦੇ 'ਚ ਕਰੋੜਾਂ ਜੀਵ ਜੰਤੂ ਹੈ ਤੇ ਜਿਹਨੂੰ ਅਸੀਂ ਅੱਗ ਲਾ ਕੇ ਸਾੜ ਦਿੰਦੇ ਹਾਂ, ਮਿੱਤਰ ਕੀੜੇ ਵੀ ਮੱਚਦੇ ਆ, ਠੀਕ ਹੈ, ਸਾਡਾ ਨੁਕਸਾਨ ਹੀ ਨੁਕਸਾਨ ਹੈ। ਤੇ ਜੇ ਅਸੀਂ ਅੱਗ ਨਹੀਂ ਲਾਉਂਦੇ ਤਾਂ ਸਾਡੇ ਮਿੱਤਰ ਕੀਟ ਵੀ ਬਚਦੇ ਆ ਤੇ ਜਿਹੜਾ ਜੀਵ ਜੰਤੂ ਧਰਤੀ ਤੇ ਹੈਗਾ ਜਿਹਦਾ ਸਾਨੂੰ ਅਸੀਂ ਸੋਚ ਵੀ ਨਹੀਂ ਸਕਦੇ ਵੀ ਕਿੰਨਾ ਕੁ ਮਤਲਬ ਕਿ ਵੀ ਸਾਡਾ ਫਾਇਦਾ ਹੈ, ਤੇ ਉਸ ਨੂੰ ਵੀ ਅਸੀਂ ਮਚਾ ਕੇ ਪਾਸੇ ਕਰਦੇ ਹਾਂ।
ਤੁਹਾਨੂੰ ਕਿੰਨੀ ਵਾਰ ਸਨਮਾਨਿਤ ਕੀਤਾ ਗਿਆ ਜੀ ਸੈਂਟਰ ਵੱਲੋਂ ਜਾਂ ਸ- punjab sarkar ਵੱਲੋਂ?
ਮੈਨੂੰ punjab sarkar ਵੱਲੋਂ ਤਾਂ ਤੁਸੀਂ ਇਹ ਕਹਿ ਸਕਦੇ ਹੋ ਵੀ ਕੋਈ ਗਿਣਤੀ ਹੀ ਨਹੀਂ, ਤਕਰੀਬਨ ਹਰ ਸਾਲ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਖੇਤੀਬਾੜੀ ਮਹਿਕਮੇ ਵੱਲੋਂ, ਡੀ ਸੀ ਸਾਹਿਬ ਵੱਲੋਂ ਤੇ ਸਨਮਾਨਿਤ ਕੀਤਾ ਗਿਆ, ਇੰਨੇ ਕੁ ਵਾਰੀ ਹੋ ਗਿਆ, ਮਤਲਬ ਕਿ ਵੀ ਗਿਣਤੀ ਵੀ ਨਹੀਂ।
ਸੈਂਟਰ
ਤੇ ਸੈਂਟਰ ਸਰਕਾਰ ਵੱਲੋਂ ਦੋ ਹਜ਼ਾਰ ਉੱਨੀ ਦੇ ਵਿੱਚ ਸਾਨੂੰ ਸਨਮਾਨਿਤ ਕੀਤਾ ਸੀ। ਹਰ ਜ਼ਿਲ੍ਹੇ ਦੇ ਵਿੱਚੋਂ ਇੱਕ ਜਾਂ ਦੋ ਫਾਰਮਰ ਸੀਗੇ ਜਿਹੜੇ ਆਪਣੇ ਖੇਤਾਂ ਦੇ ਵਿੱਚ ਅੱਗ ਨਹੀਂ ਲਾਉਂਦੇ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ।
ਹੁਣ ਕੀ ਅਪੀਲ ਕਰਨਾ ਚਾਹੋਗੇ ਆਪਣੇ ਕਿਸਾਨ ਭਾਈਆਂ ਨੂੰ?
ਕਿਸਾਨ ਭਰਾਵਾਂ ਨੂੰ ਤਾਂ ਇਹੀ ਅਪੀਲ ਕਰਦੇ ਆ ਆਪਾਂ ਵੀ ਯਾਰ ਤੁਸੀਂ ਅੱਗ ਨਾ ਲਾਓ, ਤੁਹਾਡੇ ਖੇਤੀ ਖਰਚੇ ਵੀ ਘਟਦੇ ਆ ਤੇ ਸਾਡਾ ਵਾਤਾਵਰਨ ਵੀ ਸਾਫ਼ ਸੁਥਰਾ ਰਹੂਗਾ ਤੇ ਪਾਣੀ ਵੀ ਸਾਡਾ ਗੰਧਲਾ ਹੋਣ ਤੋਂ ਬਚੂਗਾ ਤੇ ਧਰਤੀ ਦੀ ਵੀ ਸਿਹਤ ਦੇ ਵਿੱਚ ਸੁਧਾਰ ਆ ਰਿਹਾ ਜਦੋਂ ਤੋਂ ਮਤਲਬ ਕਿ ਵੀ ਅਸੀਂ ਅੱਗ ਲਗਾਏ ਤੋਂ ਬਗੈਰ ਖੇਤੀ ਦੀ ਸ਼ੁਰੂਆਤ ਕੀਤੀ ਆ।
ਸਰਕਾਰ ਵੱਲੋਂ ਕੀ ਇੰਤਜ਼ਾਮ ਨੇ ਜੀ?
ਸਰਕਾਰ ਵੱਲੋਂ ਦੇਖੋ ਅੱਸੀ ਪਰਸੈਂਟ ਸਬਸਿਡੀ ਤੇ ਜਿਹੜੀ ਸੈਂਟਰ ਗੌਰਮੈਂਟ ਦੇ ਨਾਲ ਮਿਲ ਕੇ ਦੇ ਰਹੀ ਹੈ punjab sarkar. ਇੱਕ punjab sarkar ਦੀ ਆਪਣੀ ਸਕੀਮ ਹੈਗੀ ਆ ਸਵੈਮ ਦੇ ਵਿੱਚ, ਉਹ ਪੰਜਾਹ ਪਰਸੈਂਟ ਸਬਸਿਡੀ ਤੇ ਮਸ਼ੀਨਰੀ ਮੁਹੱਈਆ ਕਰਾ ਰਹੀ ਆ। ਪਰ ਲੋਕਾਂ ਦੀ ਇੱਕ ਆਦਤ ਬਣੀ ਹੋਈ ਹੈ ਵੀ ਮਸ਼ੀਨਰੀ ਵੀ ਲੈ ਲੈਂਦੇ ਆ ਸਬਸਿਡੀ ਤੇ, ਠੀਕ ਹੈ, ਤੇ ਉਹ ਤੋਂ ਬਾਅਦ ਅੱਗ ਵੀ ਲਗਾ ਦਿੰਦੇ ਆ। ਤੇ ਉਹਨੂੰ ਦੇਖ ਕੇ ਫਿਰ ਛੋਟਾ ਫਾਰਮਰ ਵੀ ਦਿਮਾਗ 'ਚ ਇਹ ਗੱਲ ਬਿਠਾ ਲੈਂਦਾ ਵੀ ਯਾਰ ਜਦੋਂ ਇਹ ਅੱਗ ਲਾ ਕੇ ਮਸ਼ੀਨਰੀ ਵੀ ਲੈ ਲਈ ਇਹਨੇ ਤੇ ਇਹ ਅੱਗ ਵੀ ਲਗਾਈ ਜਾਂਦਾ, ਵੀ ਮੈਨੂੰ ਤਾਂ ਮਿਲਿਆ ਵੀ ਕੁਛ ਨਾ। ਉਹਨੂੰ ਦੇਖ ਕੇ ਫਿਰ ਵੱਡੇ ਕਿਸਾਨ ਨੂੰ ਦੇਖ ਕੇ ਫਿਰ ਛੋਟਾ ਫਾਰਮਰ ਵੀ ਅੱਗ ਲਾਈ ਜਾਂਦਾ।